ਦੀਨਾਨਗਰ ਦੇ ਪਿੰਡ ਡੇਂਡਾ ਸਾਂਸੀਆਂ ਨੇੜੇੋਂ ਮਿਲੀਆਂ ਤਿੰਨ ਨੌਜਵਾਨਾਂ ਦੀਆਂ ਛੱਕੀ ਹਾਲਤ ਵਿੱਚ ਲਾਸ਼ਾਂ ਇਲਾਕੇ ਅੰਦਰ ਫੈਲੀ ਸੰਸਨੀ ਪੁਲਿਸ ਸਟੇਸ਼ਨ ਦੀਨਾਨਗਰ ਦੀਨ ਆਉਂਦੇ ਪਿੰਡ ਡੇਂਡਾ ਸਾਂਸੀਆਂ ਮੋੜ ਨੇੜੇੋਂ ਅੱਜ ਤਿੰਨ ਨੌਜਵਾਨਾਂ ਦੀ ਛੱਕੀ ਹਾਲਤ ਵਿੱਚ ਲਾਸ਼ਾਂ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਹ ਲਾਸ਼ਾਂ ਮਿਲਣ ਕਾਰਨ ਇਲਾਕੇ ਅੰਦਰ ਸੰਸਨੀ ਫੈਲ ਗਈ ਹੈ ਉਧਰ ਇਸ ਸਬੰਧੀ ਜਦੋਂ ਦਿਨਾਂ ਨਗਰ ਦੇ ਡੀਐਸਪੀ ਸੁਖਵਿੰਦਰ ਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਪੁਸ਼ਟੀ ਕੀਤੀ ਕਿ ਇਹ 3 ਲਾਚਾਂ ਮਿਲੀਆਂ ਹਨ ਪਰ ਅਜੇ ਤੱਕ ਕੋਈ ਪਛਾਣ ਨਹੀਂ ਹੋ ਸਕੀ ਹੈ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੁਸੀਂ 3 ਡੈਡ ਬਾਡੀयां ਵੀ ਹੋ ਇਹ ਵੀ ਹੋ ਸਕਦਾ ਹੋਰ ਵੀ ਨਿਕਲ ਜਿੱਦਾਂ ਦਾ ਸ਼ੱਕ ਪੈ ਰਿਹਾ ਕਿਉਂਕਿ 2 ਡੈਡ ਬਾਡੀयां ਸਾਨੂੰ ਉੱਥੋਂ ਮਿਲੀਆਂ ਇੱਕ ਡੱਡ ਵੱਡੀ ਥੋੜੀ ਜਿਹੀ 1 ਕਿਲੋਮੀਟਰ ਅੱਗੇ ਆ ਕੇ ਮਿਲਿਆ ਜੀ ਪਿੰਡ ਦੋ ਡੱਡ ਵੱਡੀ ਜਿਹੜੀ ਡਿਡ ਪਿੰਡ ਤੋਂ ਮਿਲੀਆਂ ਬਿਲਕੁਲ ਪਿੰਡ ਦੇ ਵਿੱਚੋਂ ਹੀ ਤੇ ਇੱਕ ਜਿਹੜੀ ਚੰਗੀ ਪਿੰਡ ਤੋਂ ਮਿਲੂਗੀ ਉਸ ਹੁਣ ਪੋਸਟਮਾਨ ਵੀ ਲੈ ਕੇ ਸਿਵਲੋਸ ਤੇ ਗਰਦਾਪੁਰ ਗਈ ਹੈ ਜੀ ਦੇਖੋ ਜੀ ਬਹੁਤ ਹੀ ਮੰਦ ਭਾਗੀ ਘਟਨਾ ਜੀ ਇਹ ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੜ ਰਿਹਾ ਜੀ ਅਸੀਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜਰੂਰ ਇਹ ਤੇ ਨਕੇਲ ਪਾਓ ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤਰ ਨਾ ਮਰਨ ਜੀ ਤੇ ਸ ਪ੍ਰਸ਼ਾਸਨ ਅੱਗੇ ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ ਇਹਨੂੰ ਜਰੂਰ ਰੋਕਿਆ ਜਾਏ ਜੀ ਨਿਕੇਲ ਪਾਈਏ